ਦੋਵਾਂ ਹੱਥਾਂ 'ਚ ਲੱਡੂ ਰੱਖਦੇ ਆ ਬੀਬੀ ਜਗੀਰ ਕੌਰ ਜੀ, ਪੇਸ਼ ਵੀ ਹੋ ਗਏ ਨਾਲੇ ਇਹ ਵੀ ਕਹਿਤਾ ਵੀ ਵੇਖੋ।
ਹੂੰ ਜੀ, ਡਾਕਟਰ ਸਾਹਿਬ, ਅੱਜ ਬੀਬੀ ਜਗੀਰ ਕੌਰ ਤੇ ਪਰਮਿੰਦਰ ਸਿੰਘ ਢੀਂਡਸਾ ਅਕਾਲ ਤਖਤ ਸਾਹਿਬ ਅੱਗੇ ਪੇਸ਼ ਹੋਏ ਨੇ, ਉਹਨਾਂ ਨੇ ਉੱਥੇ ਕੁਝ ਵੱਡੀਆਂ ਗੱਲਾਂ ਕੀਤੀਆਂ, ਉਹਨਾਂ ਬਾਰੇ ਤੁਸੀਂ ਕੀ ਕਹੋਗੇ?
ਹੂੰ ਦੇਖੋ, ਬੀਬੀ ਜਗੀਰ ਕੌਰ ਬਹੁਤ ਤੇਜ਼ ਆ ਭਾਈ।
ਹੂੰ
ਬੀਬੀ ਜਗੀਰ ਕੌਰ ਅੱਜ ਨਾਲੇ ਉੱਥੇ ਪੇਸ਼ ਹੋ ਗਈ ਆ, ਦੋਵਾਂ ਹੱਥਾਂ 'ਚ ਲੱਡੂ ਰੱਖਦੇ ਆ ਬੀਬੀ ਜਗੀਰ ਕੌਰ ਜੀ, ਪੇਸ਼ ਵੀ ਹੋ ਗਏ ਨਾਲੇ ਇਹ ਵੀ ਕਹਿਤਾ ਵੀ ਵੇਖੋ, ਦੋ ਹਜ਼ਾਰ ਸੱਤ ਤੋਂ ਲੈ ਕੇ ਦੋ ਹਜ਼ਾਰ ਬਾਰਾਂ ਤੱਕ ਤਾਂ ਮੈਂ ਸਰਕਾਰ 'ਚ ਹੈ ਨਹੀਂ ਸੀ ਤੇ ਨਾ ਹੀ ਮੈਂ ਐਮਐਲਏ ਜਿੱਤੀ ਹੋਈ ਸੀ।
ਜੀ, ਹੂੰ ਜੀ, ਹੂੰ ਹੂੰ
ਦੋ ਹਜ਼ਾਰ ਬਾਰਾਂ 'ਚ ਜਦੋਂ ਦੁਬਾਰਾ ਸਰਕਾਰ ਬਣੀ ਤਾਂ ਮੈਂ ਮਾਰਚ ਚੌਦਾਂ ਮਾਰਚ ਨੂੰ ਮੈਨੂੰ ਮੰਤਰੀ ਬਣਾਇਆ ਗਿਆ ਤੇ ਤੀਹ ਮਾਰਚ ਨੂੰ ਮੈਂ ਅਸਤੀਫਾ ਦੇ ਦਿੱਤਾ।
ਜੀ, ਜੀ,
ਬੀਬੀ ਜਗੀਰ ਕੌਰ ਕਹਿੰਦੀ ਮੈਂ ਤਾਂ ਸੋਲਾਂ ਦਿਨ ਸਿਰਫ ਰਹੀ ਹਾਂ ਤੇ ਇਸ ਕਰਕੇ ਮੈਂ ਕਿਸੇ ਕੰਮ ਦੀ ਭਾਗੀਦਾਰ ਨਹੀਂ।
ਹੂੰ
ਇਹ ਸਪਸ਼ਟੀਕਰਨ ਬੀਬੀ ਜਗੀਰ ਕੌਰ ਨੇ ਦਿੱਤਾ।
ਤੇ ਪਰ ਪਾਰਟੀ ਵਿੱਚ ਤਾਂ ਉਹ ਹੈਗੇ ਹੀ ਸੀ ਨਾ।
ਗੱਲ ਤਾਂ ਇਹੀ ਹੈ ਨਾ, ਇੱਕ ਸਾਡੇ ਗੁਰੂ ਸਾਹਿਬਾਨਾਂ ਨੇ ਜਦੋਂ ਭਾਰਤ ਦੇ ਉੱਪਰ ਬਾਬਰ ਨੇ ਹਮਲਾ ਕੀਤਾ ਤਾਂ ਗੁਰੂ ਸਾਹਿਬਾਨਾਂ ਦਾ ਫਰਮਾਨ ਹੈ, ਪਾਪ ਦੀ ਜੰਜ ਲੈ ਕਾਬਲੋਂ ਧਾਇਆ, ਜੋਰੀ ਮੰਗੇ ਦਾਨ ਵੇ ਲਾਲੋ, ਸ਼ਰਮ ਧਰਮ ਦੋਏ ਛੁਪ ਖਲੋਏ, ਕੂੜ ਫਿਰੇ ਪ੍ਰਧਾਨ ਵੇ ਲਾਲੋ।
ਹੂੰ ਜੀ, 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 ਜੀ
ਤਾਂ ਐ ਨਹੀਂ ਕਿਹਾ ਵੀ ਕੱਲਾ ਬਾਬਰ ਆਇਆ, ਪਾਪ ਦੀ ਜੰਜ ਕਿਹਾ, ਮਤਲਬ ਕੱਲਾ ਲਾੜਾ ਨਹੀਂ, ਪੂਰੀ ਜੰਜ ਦੋਸ਼ੀ ਹੈ।
ਹੂੰ ਜੀ, ਸਹੀ ਹੈ, ਜੰਜ ਸਹੀ।
ਹੁਣ ਬੀਬੀ ਜਗੀਰ ਕੌਰ ਅੱਜ ਜੇ ਇਹ ਆਖੇ ਵੀ ਮੈਂ ਤਾਂ ਉਦੋਂ ਮੰਤਰੀ ਨਹੀਂ ਸੀ, ਇਸ ਕਰਕੇ ਮੇਰੀ ਤਾਂ ਕਿਸੇ ਗੱਲ 'ਚ ਮਤਲਬ ਗੁਨਾਹਗਾਰ ਨਹੀਂ।
ਸ਼ਮੂਲੀਅਤ, ਹਾਂਜੀ,
ਬੀਬੀ ਜਗੀਰ ਕੌਰ ਅਕਾਲੀ ਦਲ ਦੀ ਮੈਂਬਰ ਤਾਂ ਹੈਗੀ ਸੀ, ਅਕਾਲੀ ਦਲ ਦੀ ਲੀਡਰ ਤਾਂ ਹੈਗੀ ਸੀ, ਅਕਾਲੀ ਦਲ ਹੀ ਸਾਰਾ ਕੁਝ ਕਰਦਾ ਰਿਹਾ।
ਹੂੰ
ਵੇਖੋ, ਬੀਬੀ ਜਗੀਰ ਕੌਰ ਐਮਐਲਏ ਤਾਂ ਹੈਗੀ ਸੀ, ਬੀਬੀ ਜਗੀਰ ਕੌਰ ਉਹ ਸਾਰਾ ਜੋ ਹਕੂਮਤ ਦਾ ਤਾਕਤ ਹੈ ਉਹਦੀ ਵਰਤੋਂ ਤਾਂ ਕਰਦੀ ਰਹੀ।
ਜੀ, ਜੀ, ਸਹੀ ਹੈ।
ਤਾਂ ਫਿਰ ਬੀਬੀ ਜਗੀਰ ਕੌਰ ਇਹ ਕਿਵੇਂ ਕਹਿ ਸਕਦੀ ਹੈ ਕਿ ਮੈਨੂੰ ਤਾਂ ਕੁਝ ਪਤਾ ਹੀ ਨਹੀਂ, ਮੈਂ ਤਾਂ ਬਿਲਕੁਲ ਇਹ ਸਾਰੇ ਕੁਝ ਤੋਂ ਪਾਸੇ ਆ। ਜੇਕਰ ਬੀਬੀ ਜਗੀਰ ਕੌਰ ਨੇ ਇਹ ਦਾਅਵਾ ਕਰਨਾ ਹੈ ਕਿ ਮੈਂ ਮੇਰੇ ਤੇ ਕੋਈ ਕਾਰਵਾਈ ਨਾ ਹੋਵੇ, ਮੈਂ ਕਿਸੇ ਗੱਲ 'ਚ ਗਲਤ ਨਹੀਂ ਆ, ਤਾਂ ਫਿਰ ਬੀਬੀ ਇਹ ਦੱਸੇ ਵੀ ਅੱਜ ਜਦੋਂ ਬੀਬੀ ਹੋਰਾਂ ਨੇ ਸ਼ਿਕਾਇਤ ਕੀਤੀ ਅਕਾਲ ਤਖਤ ਸਾਹਿਬ ਤੇ ਸੁਖਬੀਰ ਬਾਦਲ ਦੀ ਵੀ ਇਹਨੇ ਆ ਆ ਆ ਗੁਨਾਹ ਕੀਤੇ ਨੇ, ਤਾਂ ਉਦੋਂ ਬੀਬੀ ਨੇ ਇਹ ਸੁਖਬੀਰ ਬਾਦਲ ਦੀ ਪਾਰਟੀ ਤੋਂ ਅਸਤੀਫਾ ਕਿਉਂ ਨਾ ਦਿੱਤਾ?
ਹੂੰ ਜੀ, ਹੂੰ ਜੀ, ਜੀ, ਹੂੰ
ਉਦੋਂ ਬੀਬੀ ਨੇ ਝੰਡਾ ਕਿਉਂ ਨਾ ਚੁੱਕਿਆ? ਸਿੱਧਾ ਸਿੱਧਾ ਬਗਾਵਤ ਕਿਉਂ ਨਾ ਕੀਤੀ? ਜੇ ਗੱਲ ਛੋਟੀਆਂ-ਮੋਟੀਆਂ ਗਲਤੀਆਂ ਦੀ ਹੁੰਦੀ ਤੇ ਗੱਲ ਵੱਖਰੀ ਸੀ।
ਸਹੀ।
ਬੀਬੀ ਜਗੀਰ ਕੌਰ ਖੁਦ ਕਹਿੰਦੇ ਨੇ, ਜਿਨ੍ਹਾਂ ਨੇ ਸ਼ਿਕਾਇਤ ਕੀਤੀ ਅਕਾਲ ਤਖਤ ਤੇ, ਖੁਦ ਕਹਿੰਦੇ ਨੇ ਕਿ ਪੰਥ ਦਾ ਘਾਣ ਹੋਇਆ, ਪੰਥ ਦਾ ਨੁਕਸਾਨ ਹੋਇਆ, ਪੰਥ ਨੂੰ ਢਾਹ ਲੱਗੀ।
ਹੂੰ ਜੀ, ਹੂੰ ਹੂੰ ਜੀ,
ਤੇ ਇਹੋ ਗੱਲ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਆਖੀ ਸੁਖਬੀਰ ਬਾਦਲ ਨੂੰ ਵੀ ਤੇਰੀਆਂ ਗਲਤੀਆਂ ਦੇ ਨਾਲ ਕੌਮ ਨੂੰ ਢਾਹ ਲੱਗੀ ਹੈ।
ਜੀ, ਹੂੰ
ਤਾਂ ਜਿਹੜੀਆਂ ਗਲਤੀਆਂ ਕੌਮ ਨੂੰ ਢਾਹ ਲਾ ਰਹੀਆਂ ਸੀ, ਇਹ ਕੌਮ ਦੇ ਲੀਡਰ ਕਹਾਉਂਦੇ ਨੇ ਆਪਣੇ ਆਪ ਨੂੰ, ਤਾਂ ਫਿਰ ਉਦੋਂ ਇਹਨਾਂ ਨੇ ਆਵਾਜ਼ ਕਿਉਂ ਨਾ ਉਠਾਈ?
ਹੂੰ
ਵਿਰੋਧ ਕਿਉਂ ਨਾ ਕੀਤਾ?
ਸਹੀ।
ਕਿ ਕੌਮ ਨੂੰ ਢਾਹ ਲੱਗਦੀ ਵੇਖ ਕੇ ਵੀ ਇਹ ਸਿਆਸਤ ਦਾ ਤੇ ਹਕੂਮਤ ਦਾ ਸੁੱਖ ਮਾਣ ਰਹੇ ਸੀ?
ਹੂੰ।
ਬਿਲਕੁਲ ਬੀਬੀ ਜਗੀਰ ਕੌਰ ਦੀ ਗੱਲ ਮੈਨੂੰ ਤਾਂ ਨਹੀਂ ਲੱਗੀ ਠੀਕ।
ਜੀ।
ਬਾਕੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਜਿਹੜੇ ਨੇ, ਉਹ ਵੀ ਸਾਡੇ ਨਾਲੋਂ ਕਿਤੇ ਵੱਧ ਸਮਝਦਾਰ ਨੇ, ਸਿਆਣੇ ਨੇ।
ਹੂੰ।
ਅਗਲੀ ਗੱਲ ਪਰਮਿੰਦਰ ਸਿੰਘ ਢੀਂਡਸਾ, ਉਹਨਾਂ ਨੇ ਕਿਹਾ ਦੇ ਉਹਨਾਂ ਨੇ ਗੱਲ ਗੋਲ-ਮੋਲ ਕਰਤੀ
ਜੀ।
ਕਿ ਮੈਂ ਜੋ ਅਕਾਲ ਤਖਤ ਸਾਹਿਬ ਫੈਸਲਾ ਕਰਨਗੇ। ਗੱਲਾਂ ਬੀਬੀ ਨੇ ਵੀ ਇਹੀ ਕੀਤੀਆਂ ਨੇ।
ਹੂੰ।
ਬੀਬੀ ਜਗੀਰ ਕੌਰ ਵੀ ਕਹਿੰਦੀ ਵੀ ਅਕਾਲ ਤਖਤ ਸਾਹਿਬ ਦੀ ਮਰਿਆਦਾ ਬਹੁਤ ਵੱਡੀ ਹੈ ਤੇ ਅੱਜ ਇਹ ਸਾਬਤ ਹੋ ਗਿਆ ਕਿ ਅਕਾਲ ਤਖਤ ਸਾਹਿਬ ਹੀ ਸਾਡੀ ਸਭ ਤੋਂ ਵੱਡੀ ਤਾਕਤ ਹੈ, ਕੋਈ ਵੀ ਸਿੱਖ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੋਂ ਬਾਹਰ ਨਹੀਂਗਾ।
ਹੂੰ। ਹੂੰ।
ਇਹ ਗੱਲਾਂ ਬੀਬੀ ਨੇ ਕੀਤੀਆਂ ਨੇ।
ਜੀ।
ਪਰ ਮੇਰਾ ਸਵਾਲ ਵੱਡਾ ਇੱਥੇ ਖੜਾ ਹੈ ਵੀ ਜਿਹੜੀਆਂ ਗਲਤੀਆਂ ਤੇ ਗੁਨਾਹਾਂ ਲਈ ਅੱਜ ਸੁਖਬੀਰ ਬਾਦਲ ਨੂੰ ਦੋਸ਼ੀ ਮੰਨਿਆ ਜਾ ਰਿਹਾ ਹੈ, ਤਾਂ ਇਹਨਾਂ ਸਾਰਿਆਂ ਨੂੰ ਤਲਬ ਕੀਤਾ ਹੈ, ਉਹ ਗੁਨਾਹ ਅੱਜ ਨਹੀਂ ਹੋਏ ਕਮਲਜੀਤ, ਉਹ ਗੁਨਾਹ ਅੱਜ ਤੋਂ ਅੱਠ ਨੌਂ ਸਾਲ ਪਹਿਲਾਂ ਹੋਏ ਨੇ।
ਜੀ। ਜੀ। ਜੀ ਜੀ।
ਤੇ ਮੇਰਾ ਇਹ ਸਵਾਲ ਆ ਵੀ ਜੇ ਅੱਜ ਅਕਾਲੀ ਦਲ ਦੀ ਹਕੂਮਤ ਹੁੰਦੀ, ਸਰਕਾਰ ਹੁੰਦੀ, ਅਕਾਲੀ ਦਲ ਚੜ੍ਹਾਈ 'ਚ ਹੁੰਦਾ, ਤਾਂ ਕੀ ਫਿਰ ਇਹ ਸਾਰੇ ਜਿਨ੍ਹਾਂ ਨੇ ਬਾਗੀ ਹੋ ਕੇ ਸ਼ਿਕਾਇਤ ਕੀਤੀ ਹੈ, ਇਹ ਸ਼ਿਕਾਇਤ ਕਰਦੇ?
ਜੀ।
ਮੈਨੂੰ ਲੱਗਦਾ ਕੁਝ ਵੀ ਸਾਹਮਣੇ ਨਹੀਂ ਸੀ ਆਉਣਾ, ਸਾਰਾ ਕੁਝ ਢੱਕੀ ਰਿੱਝਣੀ ਸੀ, ਕਿਉਂਕਿ ਅੱਜ ਅਕਾਲੀ ਦਲ ਡਾਊਨ ਗਿਆ, ਸਰਕਾਰ ਨਹੀਂ ਗਈ, ਤਾਕਤ ਨਹੀਂ ਗਈ, ਤਾਂ ਇਸੇ ਕਰਕੇ ਇਹ ਬਾਗੀ ਹੋਏ ਤੇ ਇਸੇ ਕਰਕੇ ਇਹ ਬੋਲੀ ਜਾਂਦੇ ਨੇ।
ਜੀ, ਸਹੀ। ਹੂੰ।
ਜੇ ਅੱਜ ਅਕਾਲੀ ਦਲ ਦੀ ਹਕੂਮਤ ਹੁੰਦੀ, ਸੁਖਬੀਰ ਬਾਦਲ ਮੁੱਖ ਮੰਤਰੀ ਹੁੰਦਾ, ਤੇ ਇਹਨਾਂ ਸਾਰਿਆਂ ਨੇ ਉਹਦੇ ਅੱਗੇ ਪਿੱਛੇ ਘੁੰਮੀ ਜਾਣਾ ਸੀ। ਕਿਸੇ ਨੇ ਸੁਖਬੀਰ ਬਾਦਲ ਨੂੰ ਗਲਤ ਨਹੀਂ ਸੀ ਕਹਿਣਾ, ਕਿਸੇ ਨੇ ਉਹਨੂੰ ਦੋਸ਼ੀ ਨਹੀਂ ਸੀ ਕਹਿਣਾ।
ਸਹੀ। ਹੂੰ।
ਹੁਣ ਪਤਾ ਹੈ ਕਿ ਬੇੜੀ ਡੁੱਬੀ ਪਈ ਹੈ ਤੇ ਛਾਲਾਂ ਮਾਰੋ ਇਹਦੇ ਚੋਂ।
ਹੂੰ। ਹੂੰ।
ਜੇਕਰ ਸੱਚੀ ਮੁੱਚੀ ਜ਼ਮੀਰ ਦੀ ਆਵਾਜ਼ ਸੁਣਦੇ ਜਿਹੜੇ ਅੱਜ ਬਾਗੀ ਹੋਏ ਬੈਠੇ ਨੇ, ਇਹ ਉਦੋਂ ਬਾਗੀ ਹੁੰਦੇ ਹਾਂ ਜਦੋਂ ਸੁਖਬੀਰ ਬਾਦਲ ਗਲਤੀਆਂ ਕਰ ਰਿਹਾ ਸੀ।
ਜੀ। ਹੂੰ। ਹੂੰ।
ਅੱਜ ਜੋ ਬਾਗੀ ਹੋਏ ਨੇ, ਉਦੋਂ ਬਾਗੀ ਹੁੰਦੇ, ਉਦੋਂ ਕਹਿੰਦੇ ਤੂੰ ਗਲਤ ਕਰ ਰਿਹਾ, ਅਸੀਂ ਨਹੀਂ ਰਹਿਣਾ।
ਵੇਲਾ ਤਾਂ ਉਦੋਂ ਸੀ। ਹੂੰ।
ਅੱਜ ਵੀ ਪਾਰਟੀ ਛੱਡੀ ਬੈਠੇ ਨੇ।
ਸਹੀ ਹੈ।
ਹੁਣ ਤਾਂ ਸੱਪ ਲੰਘ ਗਿਆ, ਇਹ ਸਿਰਫ ਸੱਪ ਦੀ ਲੀਕ ਕੁੱਟੀ ਜਾਂਦੇ ਨੇ, ਸੱਪ ਦੀ ਹੁਣ ਤਾਂ ਇਹ ਪੈੜ ਕੁੱਟੀ ਜਾਂਦੇ ਨੇ, ਹੁਣ ਕੱਖ ਨਹੀਂ ਫਾਇਦਾ। ਬੀਬੀ ਜਗੀਰ ਕੌਰ ਹੋਵੇ, ਇਹ ਪਰਮਿੰਦਰ ਸਿੰਘ ਢੀਂਡਸਾ ਹੋਵੇ, ਇਹ ਸਾਰਾ ਜਿੰਨਾ ਵੀ ਇਹ ਟੋਲਾ ਇਕੱਠਾ ਹੋਇਆ, ਇਹ ਸਾਰੇ ਜ਼ਿੰਮੇਵਾਰ ਨੇ, ਇਹ ਸਾਰੇ ਗੁਨਾਹਗਾਰ ਨੇ। ਸਾਰਿਆਂ ਨੂੰ ਆਪਣੇ ਅੰਦਰ ਝਾਤੀ ਮਾਰਨੀ ਚਾਹੀਦੀ, ਕਿਹਦਾ ਨਿੱਜ ਸਵਾਰਥ ਨਹੀਂ ਸੀ।
ਹੂੰ।
ਅੱਛਾ, ਮੈਂ ਸਵਾਲ ਜਿਹੜਾ ਪੁੱਛਿਆ ਕਿ ਜਵਾਬ ਦੇਣ ਬਈ ਜੇ ਅੱਜ ਹਕੂਮਤ ਹੁੰਦੀ, ਸੁਖਬੀਰ ਬਾਦਲ ਮੁੱਖ ਮੰਤਰੀ ਹੁੰਦਾ, ਫੇਰ ਇਹ ਆਵਾਜ਼ ਉਠਾਉਂਦੇ?
ਹੂੰ। ਹੂੰ।
ਨਹੀਂ ਸੀ ਉਠਾਉਂਦੇ ਦਾ ਸਬੂਤ ਇਹ ਆ, ਉਦੋਂ ਇਸੇ ਕਰਕੇ ਨਹੀਂ ਉਠਾਈ ਵੀ ਉਹ ਡਿਪਟੀ ਸੀਐਮ ਹੈ, ਪਿਓ ਦਾ ਮੁੱਖ ਮੰਤਰੀ ਹੈ, ਸਾਰਿਆਂ ਦੀ ਚਾਂਦੀ ਬਣੀ ਹੋਈ ਆ, ਸਾਰਿਆਂ ਦਾ ਟੌਰ ਟਪੱਕਾ, ਐਵੇਂ ਕਾਹਨੂੰ ਆਪਾਂ ਆਵਾਜ਼ ਉਠਾਉਣੀ ਹੈ? ਪੰਥ ਦੂਜੇ ਨੰਬਰ ਤੇ ਕਰਤਾ, ਨਿੱਜੀ ਹਿੱਤਾਂ ਨੂੰ ਪਹਿਲ ਦੇ ਲਈ, ਨਿੱਜੀ ਹਿੱਤ ਉੱਪਰ ਕਰ ਲਏ, ਆਪਣੇ ਸਵਾਰਥ ਲਾਲਚ ਉੱਪਰ ਕਰ ਲਏ, ਪੰਥ ਤੇ ਕੌਮ ਨੂੰ ਪਿੱਛੇ ਧੱਕਿਆ ਔਰ ਇਹ ਗਲਤੀ ਇਹਨਾਂ ਨੇ ਕੀਤੀ ਆ। ਅਕਾਲ ਤਖਤ ਸਾਹਿਬ ਨੂੰ ਵੀ ਇਹ ਸਾਰਾ ਕੁਝ ਨਜ਼ਰ ਆ ਰਿਹਾ। ਅਕਾਲ ਤਖਤ ਸਾਹਿਬ ਦੇ ਜਥੇਦਾਰ ਬਹੁਤ ਸਿਆਣੇ ਨੇ, ਉਹ ਆਉਣ ਵਾਲੇ ਦਿਨਾਂ 'ਚ ਮੈਨੂੰ ਲੱਗਦਾ ਹੈ ਇਹਨਾਂ ਦੀਆਂ ਇਹਨਾਂ ਗੱਲਾਂ ਤੋਂ ਸ਼ਾਇਦ ਸੰਤੁਸ਼ਟ ਨਾ ਹੋ ਸਕਣ। ਬਾਕੀ ਉਹ ਸਮਰੱਥ ਨੇ, ਉਹ ਫੈਸਲਾ ਲੈਣਗੇ, ਦੇਖਦੇ ਹਾਂ ਕੀ ਬਣਦਾ।